ਅਕਾਲ, ਗੁੱਡ ਈਵਨਿੰਗ ਸਾਰਿਆਂ ਨੂੰ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਭ ਦਾ ਆਪਣੇ channel Study Online Just for You ਤੇ। ਜਲਦੀ ਤੋਂ ਜਲਦੀ ਸਾਰੇ ਜੁਆਇਨ ਕਰੋ, ਲਿੰਕ ਨੂੰ ਸ਼ੇਅਰ ਕਰ ਦਿਓ ਤਾਂ ਕਿ ਸਾਰੇ ਜਲਦੀ ਤੋਂ ਜਲਦੀ ਪਹੁੰਚ ਸਕਣ। ਜਿਹੜੇ ਵੀ ਪਹੁੰਚ ਚੁੱਕੇ ਆ, ਕਨਫਰਮੇਸ਼ਨ ਦੇਣ ਕਿ ਸਭ ਕੁਝ ਠੀਕ ਚੱਲ ਰਿਹਾ ਜਾਂ ਨਹੀਂ। ਸੀਰੀਜ਼ ਆਪਣੀ ਚੱਲ ਰਹੀ ਹੈ ਜੀ ਈਟੀਟੀ 5994 ਪੇਪਰ ਏ ਜੋ ਰੀਕੰਡਕਟ ਹੋਇਆ, ਉਹਦਾ ਸਿਲੇਬਸ ਆਪਾਂ ਕਰਵਾ ਰਹੇ ਹਾਂ ਤੇ ਅੱਜ ਕਲਾਸ ਨੰਬਰ ਹੈ ਜੀ 21, ਵਿਸ਼ਾ ਆਪਣਾ ਹੈ ਸ਼੍ਰੀ ਗੁਰੂ ਅਰਜਨ ਦੇਵ ਜੀ। ਸੋ ਅੱਜ ਇਸ ਦੇ ਵਿੱਚ ਆਪਾਂ ਕੁਝ ਮਹੱਤਵਪੂਰਨ ਕੁਐਸਚਨ ਕਰਾਂਗੇ। ਦੋ ਭਾਗਾਂ ਵਿੱਚ ਆਪਾਂ ਇਹ ਵਿਸ਼ਾ ਕਰਵਾਉਣ ਵਾਲੇ ਹਾਂ। ਕਲਾਸ ਨੰਬਰ 21 ਹੈ ਜੀ ਅੱਜ। ਬਿਨਾਂ ਟਾਈਮ ਵੇਸਟ ਕੀਤੇ ਸ਼ੁਰੂ ਕਰਾਂਗੇ ਕਲਾਸ, ਪਰ ਉਸ ਤੋਂ ਪਹਿਲਾਂ ਕਨਫਰਮੇਸ਼ਨ ਦੇ ਦਿਓ ਕਿ ਸਭ ਕੁਝ ਠੀਕ ਚੱਲ ਰਿਹਾ ਜਾਂ ਨਹੀਂ। ਜੇਕਰ ਕੋਈ ਸਮੱਸਿਆ ਹੈ ਤਾਂ ਦੱਸਿਆ ਜਾਵੇ ਤੇ ਜਿਨ੍ਹਾਂ ਕੋਲ ਨੋਟੀਫਿਕੇਸ਼ਨ ਨਹੀਂ ਪਹੁੰਚਦਾ, ਉਹ ਜੁਆਇਨ ਕਰਨ ਆਪਣੇ Telegram group Punjabi master cadre, TGT Punjabi, Chandigarh, Haryana, Delhi, UGC NET grade 1 to 3 Rajasthan। ਜੇਕਰ ਇਹਨਾਂ ਸਭ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ ਤਾਂ ਜੁਆਇਨ ਕਰੋ ਜੀ @ਪੰਜਾਬੀ ਤਿਆਰੀ ਗਰੁੱਪ ਨੂੰ, ਤੇ ਜੇ ਤਿਆਰੀ ਕਰ ਰਹੇ ਹੋ ਜੀ ETT paper A and B ਦੀ ਤਾਂ ਜੁਆਇਨ ਕਰੋ ਜੀ @ETTPaperAandB। ਇਸ ਤੋਂ ਇਲਾਵਾ ਜੇਕਰ ਐਸਐਸ ਮਾਸਟਰ ਕੇਡਰ ਦੀ ਤਿਆਰੀ ਕਰ ਰਹੇ ਹੋ ਤਾਂ ਜੁਆਇਨ ਕਰੋ ਜੀ @SSਤਿਆਰੀ। ਤੇ ਜੇ ਤੁਹਾਨੂੰ ਚਾਹੀਦਾ ਜੀ ਸਕੂਲ ਕੰਟੈਂਟ ਪੀਐਸਈਬੀ ਤੇ ਸੀਬੀਐਸਈ ਬੋਰਡ ਦੇ ਨਾਲ ਸੰਬੰਧਿਤ, ਤਾਂ ਜੁਆਇਨ ਕਰੋ @RKOnlineschool। ਆਪਣੀ ਲੋੜ ਦੇ ਅਨੁਸਾਰ ਗਰੁੱਪ ਜੁਆਇਨ ਕਰ ਸਕਦੇ ਹੋ। ਬਿਨਾਂ ਟਾਈਮ ਵੇਸਟ ਕੀਤੇ ਸ਼ੁਰੂ ਕਰਦੇ ਹਾਂ ਅੱਜ ਦੀ ਕਲਾਸ। ਨਮਸਕਾਰ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਵੈਰੀ ਗੁੱਡ ਈਵਨਿੰਗ ਜੀ। ਕਨਫਰਮੇਸ਼ਨ ਦੇ ਦਿਓ ਕਿ ਸਭ ਕੁਝ ਠੀਕ ਚੱਲ ਰਿਹਾ ਜਾਂ ਨਹੀਂ। ਪ੍ਰਸ਼ਨ ਨੰਬਰ 1 ਹੈ ਜੀ, ਗੁਰੂ ਅਰਜਨ ਦੇਵ ਜੀ ਦਾ ਜਨਮ ਕਦੋਂ ਤੇ ਕਿੱਥੇ ਹੋਇਆ? ਕਿੱਥੇ ਹੋਇਆ ਮੈਂਸ਼ਨ ਹੈ ਕੁਐਸਚਨ ਦੇ ਵਿੱਚ, ਕਦੋਂ ਹੋਇਆ ਆਨਸਰ ਕਰਿਆ ਜਾਵੇ। ਏ ਆਪਸ਼ਨ 15 ਅਪ੍ਰੈਲ 1543, ਬੀ 15 ਅਪ੍ਰੈਲ 1553, ਸੀ 15 ਅਪ੍ਰੈਲ 1563, ਡੀ 15 ਅਪ੍ਰੈਲ 1573। ਪ੍ਰਸ਼ਨ ਨੰਬਰ 1 ਦੇ ਲਈ ਕਰੈਕਟ ਆਨਸਰ ਕਰਿਆ ਜਾਵੇ। ਨਮਸਕਾਰ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਆਲ ਓਕੇ, thank you ਜੀ, thank you mini Manisha ਜੀ, ਬਹੁਤ ਬਹੁਤ ਧੰਨਵਾਦ। ਵੈਰੀ ਗੁੱਡ ਈਵਨਿੰਗ ਜੀ, ਸਤਿ ਸ਼੍ਰੀ ਅਕਾਲ। ਇੱਕ ਨੰਬਰ ਲਈ ਸੀ ਆਪਸ਼ਨ ਆਨਸਰ ਕੀਤਾ ਜਾ ਰਿਹਾ ਹੈ, 15 ਅਪ੍ਰੈਲ 1563, ਲਗਭਗ ਸਭ ਦਾ ਸੀ ਆਨਸਰ। ਸਤਿ ਸ਼੍ਰੀ ਅਕਾਲ ਜੀ। ਹਾਂਜੀ, ਬਿਲਕੁਲ ਠੀਕ ਹੈ ਜੀ, 15 ਅਪ੍ਰੈਲ 1563 ਗੋਇੰਦਵਾਲ ਵਿਖੇ। ਆਪਸ਼ਨ ਸੀ ਆਨਸਰ ਕਰਨ ਵਾਲੇ ਨੇ ਸਾਰੇ ਠੀਕ। ਕੁਐਸਚਨ ਨੰਬਰ 2 ਦੇ ਵੱਲ ਵਧਦੇ ਹਾਂ। 2 ਨੰਬਰ ਹੈ ਜੀ, ਗੁਰੂ ਅਰਜਨ ਦੇਵ ਜੀ ਦੇ ਮਾਤਾ ਪਿਤਾ ਜੀ ਦਾ ਕੀ ਨਾਂ ਸੀ? Option A Haridas Daya Kaur, B Tejpal Daya Kaur, C Ramdas Bibi Bhani, D Pherumal Daya Kaur. Correct answer question number 2 ਦੇ ਲਈ ਕਰੋ ਜੀ। 2 ਨੰਬਰ ਦੇ ਲਈ ਸਹੀ ਆਨਸਰ ਚੁਣਿਆ ਜਾਵੇ। ਗੁਰੂ ਅਰਜਨ ਦੇਵ ਜੀ ਦੇ ਮਾਤਾ ਪਿਤਾ ਜੀ ਦਾ ਨਾਂ ਦੱਸਿਆ ਜਾਵੇ। ਸੋ ਬਿਲਕੁਲ ਸਭ ਨੂੰ ਪਤਾ ਹੋਣਾ ਚਾਹੀਦਾ, ਕਿਸੇ ਦਾ ਵੀ ਗਲਤ ਨਹੀਂ ਹੋਣਾ ਚਾਹੀਦਾ ਇਹ ਕੁਐਸਚਨ।
ਚੌਥੇ ਗੁਰੂ, ਹਾਂਜੀ, ਗੁਰੂ ਰਾਮਦਾਸ ਜੀ ਤੇ ਬੀਬੀ ਭਾਨੀ ਜੀ। ਬਿਲਕੁਲ ਠੀਕ ਆਨਸਰ ਹੈ ਜੀ। ਜਿਹੜੇ ਵੀ ਆਨਸਰ ਕਰ ਰਹੇ ਆ ਆਪਸ਼ਨ ਸੀ। ਹਾਂਜੀ, ਗੁਰੂ ਰਾਮਦਾਸ ਜੀ ਦੇ ਤੀਜੇ ਤੇ ਛੋਟੇ ਪੁੱਤਰ ਸਨ ਜੀ। ਬਿਲਕੁਲ ਠੀਕ ਹੈ ਜੀ। ਕੁਐਸਚਨ ਨੰਬਰ 3 ਦੇ ਵੱਲ ਵਧਦੇ ਹਾਂ ਜੀ। ਗੁਰੂ ਅਰਜਨ ਦੇਵ ਜੀ ਗੁਰਗੱਦੀ ਤੇ ਕਦੋਂ ਬਿਰਾਜਮਾਨ ਹੋਏ? ਆਪਸ਼ਨ ਏ 1581, ਬੀ 1582, ਸੀ 1583, ਡੀ 1584। ਪ੍ਰਸ਼ਨ ਨੰਬਰ 3 ਦੇ ਲਈ ਕਰੈਕਟ ਆਨਸਰ ਕਰਿਆ ਜਾਵੇ। ਗੁਰੂ ਅਰਜਨ ਦੇਵ ਜੀ ਗੁਰਗੱਦੀ ਤੇ ਕਦੋਂ ਬਿਰਾਜਮਾਨ ਹੋਏ? ਪ੍ਰਸ਼ਨ ਨੰਬਰ 3 ਦੇ ਲਈ ਆਨਸਰ ਆ ਚੁੱਕਾ ਹੈ ਆਪਸ਼ਨ ਏ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। 1581 ਸਭ ਦੇ ਵੱਲੋਂ ਏ ਆਪਸ਼ਨ ਆਨਸਰ ਆ ਰਿਹਾ ਜੀ। ਬਿਲਕੁਲ ਠੀਕ ਹੈ ਜੀ, ਗੁਰਗੱਦੀ ਤੇ ਬਿਰਾਜਮਾਨ ਹੋਏ 1581 ਦੇ ਵਿੱਚ। ਕੁਐਸਚਨ ਨੰਬਰ 4, 4 ਨੰਬਰ ਜੀ, ਆਦਿ ਗ੍ਰੰਥ ਦੀ ਕਿਸ ਸਰੋਵਰ ਦੇ, ਆਦਿ ਗ੍ਰੰਥ ਦੀ ਐਕਸਟਰਾ ਲਿਖਿਆ ਗਿਆ, ਆਦਿ ਗ੍ਰੰਥ ਕਿਸ ਸਰੋਵਰ ਦੇ ਕੰਢੇ ਲਿਖਵਾਇਆ ਗਿਆ? Option A Santokhsar, B Ramsar, C Amrit Sarovar, D ਇਹਨਾਂ ਵਿੱਚੋਂ ਕੋਈ ਵੀ ਨਹੀਂ। ਕੁਐਸਚਨ ਨੰਬਰ 4 ਦੇ ਲਈ ਆਨਸਰ ਕਰੋ ਜੀ। 4 ਨੰਬਰ ਬੀ ਆਪਸ਼ਨ ਆ ਰਿਹਾ, ਲਗਭਗ ਬੀ ਆਪਸ਼ਨ ਦੇ ਵੱਲੋਂ ਆਨਸਰ ਕੀਤਾ ਜਾ ਰਿਹਾ ਹੈ, ਰਾਮਸਰ ਸਰੋਵਰ ਦੇ। ਜੀ ਬਿਲਕੁਲ ਠੀਕ ਹੈ ਜੀ, ਆਦਿ ਗ੍ਰੰਥ ਸਾਹਿਬ ਲਿਖਵਾਇਆ ਗਿਆ ਰਾਮਸਰ ਸਰੋਵਰ ਕੰਢੇ। ਕੁਐਸਚਨ ਨੰਬਰ 5, 5 ਨੰਬਰ ਹੈ ਜੀ, ਆਦਿ ਗ੍ਰੰਥ ਸਾਹਿਬ ਦੀ ਸੰਪਾਦਨਾ ਸੰਪੂਰਨ ਹੋਈ, ਕਦੋਂ ਪੂਰਾ ਹੋਇਆ ਆਦਿ ਗ੍ਰੰਥ ਸਾਹਿਬ ਕੰਪਲੀਟ? ਹਾਂਜੀ, ਆਪਸ਼ਨ ਹੈ ਜੀ 1602 ਈਸਵੀ ਵਿੱਚ, ਬੀ 1604 ਈਸਵੀ ਵਿੱਚ, ਸੀ 1606 ਈਸਵੀ ਵਿੱਚ ਤੇ ਡੀ ਇਹਨਾਂ ਵਿੱਚੋਂ ਕੋਈ ਵੀ ਨਹੀਂ। ਕਰੈਕਟ ਆਨਸਰ ਕੁਐਸਚਨ ਨੰਬਰ 5 ਲਈ ਆਨਸਰ ਕਰੋ ਜੀ। 5 ਨੰਬਰ ਦੇ ਲਈ ਆਨਸਰ ਕਰਿਆ ਜਾਵੇ ਜੀ। 5 ਨੰਬਰ ਲਈ ਆਪਸ਼ਨ ਬੀ ਆਨਸਰ ਆ ਰਿਹਾ 1604। ਹਾਂਜੀ, ਸ਼ੁਰੂ ਕਦੋਂ ਹੋਇਆ ਜੀ? ਹਾਂਜੀ, 1601 ਤੋਂ 1604 ਤੱਕ ਸੰਪੂਰਨ ਜੀ। ਬਿਲਕੁਲ ਸਹੀ ਆਨਸਰ ਹੈ। 1601 ਦੇ ਵਿੱਚ ਲਿਖਣਾ ਸ਼ੁਰੂ ਹੋਇਆ, ਇਹ ਲਿਖਵਾਇਆ ਤੇ 1604 'ਚ ਕੰਪਲੀਟ ਹੋਇਆ। ਬਿਲਕੁਲ ਠੀਕ ਹੈ, ਜਿਹੜੇ ਵੀ ਬੀ ਆਪਸ਼ਨ ਦੇ ਨਾਲ ਜਾ ਰਹੇ ਹਨ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕੁਐਸਚਨ ਨੰਬਰ 6 ਦੇ ਵੱਲ ਵਧਦੇ ਹਾਂ ਜੀ। 6 ਨੰਬਰ ਹੈ, ਹਰਿਮੰਦਰ ਸਾਹਿਬ ਦਾ ਨੀਂਹ ਪੱਥਰ ਕਿਸ ਨੇ ਰੱਖਿਆ? Option A Sai Mian Mir, B Sant Kabir, C Bhagat Namdev ji ਤੇ ਡੀ ਬਾਬਾ ਬੁੱਢਾ ਜੀ। ਕੁਐਸਚਨ ਨੰਬਰ 6 ਦੇ ਲਈ ਆਨਸਰ ਕਰੋ ਜੀ।
ਪ੍ਰਸ਼ਨ ਨੰਬਰ 6 ਲਈ ਆਨਸਰ ਕਰਿਆ ਜਾਵੇ। ਹਰਿਮੰਦਰ ਸਾਹਿਬ ਦਾ ਨੀਂਹ ਪੱਥਰ ਕਿਸ ਨੇ ਰੱਖਿਆ? ਆਨਸਰ ਆਪਸ਼ਨ ਏ ਆ ਰਿਹਾ। ਸਤਿ ਸ਼੍ਰੀ ਅਕਾਲ ਜੀ। ਬੱਚੇ ਬੱਚੇ ਨੂੰ ਪਤਾ ਹੋਣਾ ਚਾਹੀਦਾ ਜੀ। ਸਭ ਦਾ ਇਹ ਆਨਸਰ ਆ ਰਿਹਾ ਸਾਈਂ ਮੀਆਂ ਮੀਰ, ਕਿਉਂਕਿ ਆਪਾਂ ਸਕੂਲ ਲੈਵਲ ਦੀਆਂ ਕਿਤਾਬਾਂ ਦੇ ਵਿੱਚ ਵੀ ਪੜ੍ਹਦੇ ਹਾਂ। ਠੀਕ ਹੈ, ਸੋ ਜਿਨ੍ਹਾਂ ਨੇ ਵੀ ਆਨਸਰ ਆਪਸ਼ਨ ਏ ਕੀਤਾ ਹੈ, ਸਭ ਦਾ ਹੈ ਬਿਲਕੁਲ ਸਹੀ। ਕੁਐਸਚਨ ਨੰਬਰ 7 ਦੇ ਵੱਲ ਵਧਦੇ ਹਾਂ ਜੀ। 7 ਨੰਬਰ ਹੈ, ਗੁਰੂ ਅਰਜਨ ਦੇਵ ਜੀ ਦਾ ਸਮਕਾਲੀ ਸ਼ਾਸਕ ਕੌਣ ਸੀ? ਆਪਸ਼ਨ ਏ ਅਕਬਰ, ਬੀ ਜਹਾਂਗੀਰ, ਸੀ ਦੋਵੇਂ ਹੀ ਤੇ ਡੀ ਇਹਨਾਂ ਵਿੱਚੋਂ ਕੋਈ ਵੀ ਨਹੀਂ। ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਸਮਕਾਲੀ ਸ਼ਾਸਕ ਪੁੱਛਿਆ ਗਿਆ ਹੈ। ਕਰੈਕਟ ਆਨਸਰ ਕਰਿਆ ਜਾਵੇ ਕੁਐਸਚਨ ਨੰਬਰ 7 ਦੇ ਲਈ। ਹਾਂਜੀ, ਸਮਕਾਲੀ ਇੱਕੋ ਸਮੇਂ ਦੇ ਵਿੱਚ ਹੋਣ ਵਾਲੇ। ਆਨਸਰ ਆਪਸ਼ਨ ਸੀ ਕੀਤਾ ਜਾ ਰਿਹਾ, ਉਪਰੋਕਤ ਦੋਵੇਂ ਹੀ, ਅਕਬਰ ਤੇ ਜਹਾਂਗੀਰ। ਬਿਲਕੁਲ ਠੀਕ ਹੈ ਜੀ, ਜਿਹੜੇ ਸੀ ਆਪਸ਼ਨ ਦੇ ਨਾਲ ਜਾ ਰਹੇ ਹਨ। ਕੁਐਸਚਨ ਨੰਬਰ 8 ਦੇ ਵੱਲ ਵਧਦੇ ਹਾਂ ਜੀ। 8 ਨੰਬਰ ਏ, ਸ਼ਹੀਦੀ ਦੀ ਪਰੰਪਰਾ ਦੀ ਸ਼ੁਰੂਆਤ ਕਿਸ ਨੇ ਕੀਤੀ? Option A Guru Ramdas ji, B Guru Arjan Dev ji, C Guru Tegh Bahadur ji, D Guru Gobind Singh ji. Question number 8 ਲਈ ਆਨਸਰ ਕਰਿਆ ਜਾਵੇ ਜੀ। ਪ੍ਰਸ਼ਨ ਨੰਬਰ 8 ਦੇ ਲਈ ਆਨਸਰ ਜੀ। 8 ਨੰਬਰ ਆਨਸਰ ਆ ਰਿਹਾ ਜੀ ਬੀ ਆਪਸ਼ਨ, ਸੀ ਵੀ ਆਇਆ ਜੀ। ਮੋਸਟਲੀ ਬੀ ਆਨਸਰ ਕੀਤਾ ਜਾ ਰਿਹਾ, ਗੁਰੂ ਅਰਜਨ ਦੇਵ ਜੀ। ਹਾਂਜੀ, ਸ਼ਹੀਦੀ ਦੀ ਪਰੰਪਰਾ ਦੀ ਸ਼ੁਰੂਆਤ ਕੀਤੀ ਹੈ ਜੀ ਗੁਰੂ ਅਰਜਨ ਦੇਵ ਜੀ ਨੇ। ਸੋ ਆਪਸ਼ਨ ਬੀ ਹੋਵੇਗਾ ਕਰੈਕਟ ਆਨਸਰ। ਸਭ ਤੋਂ ਪਹਿਲਾਂ ਸ਼ਹੀਦੀ ਦੇਣ ਵਾਲੇ ਸਿੱਖ ਸਨ, ਇਸ ਲਈ ਸ਼ਹੀਦੀ ਦੀ ਪਰੰਪਰਾ ਦੀ ਸ਼ੁਰੂਆਤ ਗੁਰੂ ਅਰਜਨ ਦੇਵ ਜੀ ਤੋਂ ਮੰਨੀ ਜਾਂਦੀ। ਕੁਐਸਚਨ ਨੰਬਰ 9, ਦਸਵੰਧ ਪ੍ਰਥਾ ਦੀ ਸ਼ੁਰੂਆਤ ਕਿਸ ਨੇ ਕੀਤੀ? Option A Guru Ramdas ji, B Guru Tegh Bahadur ji, C Guru Gobind Singh ji ਤੇ ਡੀ ਗੁਰੂ ਅਰਜਨ ਦੇਵ ਜੀ। ਕੁਐਸਚਨ ਨੰਬਰ 9 ਦੇ ਲਈ ਕਰੈਕਟ ਆਨਸਰ ਕਰੋ ਜੀ। 9 ਨੰਬਰ ਪ੍ਰਸ਼ਨ ਲਈ ਆਨਸਰ ਕਰਿਆ ਜਾਵੇ। ਦਸਵੰਧ ਪ੍ਰਥਾ ਕਿਸ ਦੁਆਰਾ ਸ਼ੁਰੂ ਕੀਤੀ ਗਈ? ਆਨਸਰ ਆਪਸ਼ਨ ਡੀ ਆ ਰਿਹਾ ਹੈ, ਗੁਰੂ ਅਰਜਨ ਦੇਵ ਜੀ ਦੁਆਰਾ। ਹਾਂਜੀ, ਦਸਵੰਧ, ਦਸਵਾਂ ਹਿੱਸਾ ਕਮਾਈ ਦਾ। ਜਿਨ੍ਹਾਂ ਨੇ ਆਪਸ਼ਨ ਡੀ ਆਨਸਰ ਕੀਤਾ ਹੈ, ਬਿਲਕੁਲ ਠੀਕ ਆਨਸਰ ਹੈ ਜੀ। ਕੁਐਸਚਨ ਨੰਬਰ 10 ਦੇ ਵੱਲ ਵਧਦੇ ਹਾਂ ਜੀ। 10 ਨੰਬਰ ਹੈ, ਗੁਰੂ ਅਰਜਨ ਦੇਵ ਜੀ ਨੇ ਕਿਹੜੇ ਰਾਗ ਵਿੱਚ ਬਾਣੀ ਨਹੀਂ ਰਚੀ? ਆਪਸ਼ਨ ਏ ਸੂਹੀ, ਬੀ ਜੈਜਾਵੰਤੀ, ਸੀ ਸ੍ਰੀ, ਡੀ ਗੌੜੀ। ਕੁਐਸਚਨ ਨੰਬਰ 10 ਲਈ ਕਰੈਕਟ ਆਨਸਰ ਕਰੋ। ਹਾਂਜੀ, ਸਭ ਤੋਂ ਵੱਧ ਬਾਣੀ ਗੁਰੂ ਅਰਜਨ ਦੇਵ ਜੀ ਦੀ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਇਸ ਤੋਂ ਇਲਾਵਾ ਸਭ ਤੋਂ ਜ਼ਿਆਦਾ ਰਾਗਾਂ ਦੇ ਵਿੱਚ ਵੀ ਗੁਰੂ ਅਰਜਨ ਦੇਵ ਜੀ ਦੀ ਬਾਣੀ ਹੈ, ਤੇ ਕਿਹੜੇ ਰਾਗ ਦੇ ਵਿੱਚ ਬਾਣੀ ਨਹੀਂ ਰਚੀ ਹੈ ਗੁਰੂ ਅਰਜਨ ਦੇਵ ਜੀ ਨੇ, ਇਹੀ ਪੁੱਛਿਆ ਹੈ। ਇੱਥੇ ਆਨਸਰ ਆਪਸ਼ਨ ਬੀ ਆ ਰਿਹਾ ਹੈ ਸਭ ਦੇ ਵੱਲੋਂ ਹੀ, ਜੈਜਾਵੰਤੀ। ਹਾਂਜੀ, ਜੈਜਾਵੰਤੀ ਰਾਗ ਦੇ ਵਿੱਚ ਬਾਣੀ ਗੁਰੂ ਅਰਜਨ ਦੇਵ ਜੀ ਨੇ ਨਹੀਂ ਲਿਖੀ। ਜੈਜਾਵੰਤੀ ਦੇ ਵਿੱਚ ਬਾਣੀ ਲਿਖੀ ਹੈ ਜੀ ਗੁਰੂ ਤੇਗ ਬਹਾਦਰ ਜੀ ਨੇ ਸਿਰਫ। ਕੁਐਸਚਨ ਨੰਬਰ 11 ਦੇ ਵੱਲ ਵਧਦੇ ਹਾਂ ਜੀ। 11 ਨੰਬਰ, ਗੁਰੂ ਅਰਜਨ ਦੇਵ ਜੀ ਨੇ ਕਿੰਨੇ ਰਾਗਾਂ ਦੇ ਵਿੱਚ ਬਾਣੀ ਰਚੀ? Option ਏ 19, B 29, C 30, D 31। Correct answer question number 11 ਦੇ ਲਈ ਕਰਿਆ ਜਾਵੇ ਜੀ। 11 ਨੰਬਰ ਦੇ ਲਈ ਕਰੈਕਟ ਆਨਸਰ ਕਰੋ ਜੀ। ਕਿੰਨੇ ਰਾਗਾਂ ਦੇ ਵਿੱਚ ਬਾਣੀ ਨਹੀਂ, ਸੌਰੀ, ਕਿੰਨੇ ਰਾਗਾਂ ਦੇ ਵਿੱਚ ਬਾਣੀ ਰਚੀ, ਇਹ ਪੁੱਛਿਆ ਗਿਆ ਹੈ। ਬਾਣੀ ਕੁੱਲ 31 ਰਾਗਾਂ ਦੇ ਵਿੱਚ ਹੈ ਤੇ ਗੁਰੂ ਅਰਜਨ ਦੇਵ ਜੀ ਨੇ ਜੈਜਾਵੰਤੀ ਰਾਗ ਨਹੀਂ ਵਰਤਿਆ, ਇਸ ਲਈ 30 ਰਾਗ ਦੇ ਵਿੱਚ ਬਿਲਕੁਲ ਸਹੀ ਉੱਤਰ ਹੋਵੇਗਾ। ਜਿਨ੍ਹਾਂ ਨੇ ਵੀ ਆਨਸਰ ਆਪਸ਼ਨ ਸੀ ਕੀਤਾ ਹੈ, ਬਿਲਕੁਲ ਠੀਕ ਹੈ। ਕੁਐਸਚਨ ਨੰਬਰ 11 ਦੇ ਲਈ, ਹਾਂਜੀ, 2216 ਵੀ ਮਿਲਦਾ ਹੈ ਤੇ 2218 ਵੀ ਮਿਲਦਾ, ਠੀਕ ਹੈ ਜੀ। ਕੁਐਸਚਨ ਨੰਬਰ 12, 12 ਨੰਬਰ ਹੈ ਜੀ, ਗੁਰੂ ਅਰਜਨ ਦੇਵ ਜੀ ਨੇ ਕੁੱਲ ਕਿੰਨੀਆਂ ਵਾਰਾਂ ਲਿਖੀਆਂ? ਆਪਸ਼ਨ ਹੈ 2, ਬੀ 3, ਸੀ 4, ਡੀ 6। ਗੁਰੂ ਅਰਜਨ ਦੇਵ ਜੀ ਦੁਆਰਾ ਲਿਖੀਆਂ ਗਈਆਂ ਵਾਰਾਂ। ਸਭ ਤੋਂ ਵੱਡਾ ਰਾਗ ਸਾਰੰਗ ਜੀ, D option, mostly D answer ਆ ਰਿਹਾ ਜੀ ਸਭ ਦੇ ਵੱਲੋਂ, ਡੀ ਆਨਸਰ ਬਿਲਕੁਲ ਠੀਕ ਹੈ। ਜਿਹੜੇ ਆਪਸ਼ਨ ਡੀ ਦੇ ਨਾਲ ਜਾ ਰਹੇ ਹਨ, ਗੁਰੂ ਅਰਜਨ ਦੇਵ ਜੀ ਨੇ ਵਾਰਾਂ ਲਿਖੀਆਂ ਜੀ 6। ਕੁਐਸਚਨ ਨੰਬਰ 13 ਜੀ, ਗੁਰੂ ਅਰਜਨ ਦੇਵ ਜੀ ਨੇ ਕਿੰਨੇ ਸ਼ਬਦ ਰਚੇ? ਆਪਸ਼ਨ ਏ 2212, ਬੀ 2236, ਸੀ 2216 ਤੇ ਡੀ 2226। ਉਹੀ ਕੁਐਸਚਨ ਆ ਗਿਆ ਆਲਰੇਡੀ, ਇਹਦੇ ਲਈ ਆਨਸਰ ਤੁਹਾਡਾ ਆ ਚੁੱਕਾ ਹੈ। ਜਿਹੜੇ ਨਵੇਂ ਵਿਜ਼ਿਟਰ ਆ ਜੀ ਆਪਣੇ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾਉਣਾ ਨਾ ਭੁੱਲਣ ਤਾਂ ਕਿ ਆਉਣ ਵਾਲੀਆਂ ਕਲਾਸ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਮੈਨੂੰ ਲੱਗਦਾ ਜੀ ਜਦੋਂ ਈਜ਼ੀ ਟੌਪਿਕ ਹੁੰਦਾ ਨਾ, ਉਦੋਂ ਕੈਂਡੀਡੇਟ ਬਹੁਤ ਘੱਟ ਆਉਂਦੇ ਆ। ਉਹਨਾਂ ਨੂੰ ਐਂ ਹੁੰਦਾ ਵੀ ਚਲੋ ਇਹ ਤਾਂ ਆਪਾਂ ਨੂੰ ਆਉਂਦਾ ਹੀ ਆ ਤੇ ਆਪਾਂ ਕਾਹਤੋਂ ਕਲਾਸ ਲਾਉਣੀ ਹੈ, ਹੈ ਨਾ। ਪਰ ਓਵਰ ਕੌਨਫੀਡੈਂਸ ਹੈ ਨਾ ਜਿਹੜਾ, ਪੇਪਰ ਦੇ ਵਿੱਚ 2-4 ਨੰਬਰ ਘੱਟ ਕਰਵਾ ਦਿੰਦਾ ਹੁੰਦਾ। ਉਹ ਭਾਵੇਂ ਆਪਾਂ ਨੂੰ ਕਲਾਸ ਲਾਉਣ ਵੇਲੇ ਹੋਵੇ ਅਤੇ ਭਾਵੇਂ ਪੇਪਰ ਦੇਣ ਵੇਲੇ ਹੋਵੇ। ਕਲਾਸ ਲਾਉਣ ਵੇਲੇ ਵੀ ਨੰਬਰ ਘੱਟ ਕਰਵਾਉਣ ਦਾ ਰੀਜ਼ਨ ਇਹ ਹੈ ਕਿ ਕਈ ਵਾਰੀ ਆਪਾਂ ਨੂੰ ਜਿਹੜਾ ਲੱਗਦਾ ਵੀ ਇਹ ਕੁਐਸਚਨ ਆਉਂਦਾ ਹੈ, ਉੱਥੇ ਮੌਕੇ 'ਤੇ ਨਾ ਦਿਮਾਗ ਇਹ ਜਿਹਾ ਘੁੰਮਦਾ ਜੀ, ਕਈ ਵਾਰੀ ਆਉਂਦਾ ਹੋਇਆ ਕੁਐਸਚਨ ਸਹੀ ਨਹੀਂ ਕਰ ਪਾਉਂਦੇ ਆ, ਠੀਕ ਹੈ। ਅਤੇ ਕਈ ਵਾਰੀ ਪੇਪਰ ਦੇ ਵਿੱਚ ਬੈਠੇ ਹੋਏ ਹੀ ਫਲੋ ਦੇ ਵਿੱਚ ਇੱਦਾਂ ਲੱਗਦਾ ਜਿਵੇਂ ਹਾਂ ਇਹੀ ਆਨਸਰ ਹੋਣਾ, ਪਰ ਬਾਅਦ 'ਚ ਪਤਾ ਲੱਗਦਾ ਜੀ।
ਹਾਂਜੀ, ਸਾਰੰਗ ਦੀ ਵਾਰ ਦਰਜ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਦੇਖੋ, ਸਭ ਤੋਂ ਵੱਡਾ ਮਤਲਬ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੋ ਸਕਦਾ, ਕੋਈ ਹੋਰ ਰਾਗ ਵੀ ਹੋਣ ਵੱਡੇ, ਆਪਾਂ ਨੂੰ ਇੰਨੀ ਜ਼ਿਆਦਾ ਡੀਪ ਨੌਲੇਜ ਨਹੀਂ ਹੈ ਸ਼ਾਇਦ। ਠੀਕ ਹੈ। ਜਿਨ੍ਹਾਂ ਨੇ ਆਨਸਰ 16 ਕੀਤਾ ਸੀ, ਆਲਰੇਡੀ ਪਹਿਲਾਂ ਵੀ ਆਨਸਰ ਹੈ, ਬਿਲਕੁਲ ਠੀਕ। ਕੁਐਸਚਨ ਨੰਬਰ, ਹਾਂਜੀ, ਕੁਐਸਚਨ ਨੰਬਰ 14, ਇਹ 116 ਸ਼ਲੋਕ ਕਿੱਥੋਂ ਦਰਜ ਹੋ ਗਿਆ, ਕਿੱਥੋਂ ਟਾਈਪ ਹੋ ਗਿਆ? 14 ਨੰਬਰ ਹੈ, ਗੁਰੂ ਅਰਜਨ ਦੇਵ ਜੀ ਦੀ ਜੀ, ਗੁਰੂ ਅਰਜਨ ਦੇਵ ਜੀ ਜੋਤੀ ਜੋਤ ਕਦੋਂ ਸਮਾਏ? ਆਪਸ਼ਨ ਹੈ 1581, ਬੀ 1604, ਸੀ 1606 ਤੇ ਡੀ 1666। ਕੁਐਸਚਨ ਨੰਬਰ 14 ਲਈ ਕਰੈਕਟ ਆਨਸਰ ਕਰੋ ਜੀ। ਹੁਣ 41 61 ਦੇ ਵਿੱਚ ਸਾਰਾ ਪੇਪਰ ਉੱਦਾਂ ਹੋਇਆ, ਸੌਖੇ ਕੁਐਸਚਨ ਗਲਤ ਹੋਏ ਜੀ, ਹੋ ਜਾਂਦਾ ਜੀ। ਯਕੀਨ ਨਹੀਂ ਕਰੋਗੇ, 3704 'ਚ ਇੱਕ ਕੁਐਸਚਨ ਆਇਆ ਸੀ, ਮਾਘੀ ਦਾ ਮੇਲਾ ਕਿੱਥੋਂ ਦਾ ਪ੍ਰਸਿੱਧ? ਸ਼ਾਇਦ ਬੱਚੇ ਨੂੰ ਵੀ ਪਤਾ ਹੋਵੇਗਾ, ਹੈ ਨਾ, ਛੋਟੇ ਬੱਚੇ ਜਿਹੜੇ ਚੌਥੀ ਪੰਜਵੀਂ 'ਚ ਪੜ੍ਹਦੇ ਹੋਣਗੇ, ਉਹਨਾਂ ਨੂੰ ਵੀ ਪਤਾ। ਗਲਤ ਲੱਗ ਗਿਆ ਜੀ, ਫਲੋ ਦੇ ਵਿੱਚ ਲੱਗ ਜਾਂਦੇ ਕਈ ਵਾਰੀ, ਗਲਤ ਲੱਗ ਜਾਂਦੇ। ਜਦੋਂ ਲੱਗ ਗਿਆ, ਉਹ ਤੋਂ ਬਾਅਦ ਪਤਾ ਲੱਗਿਆ ਕਿ ਆਹ ਕੀ ਹੋ ਗਿਆ। ਠੀਕ ਹੈ, ਉਹ ਹੋ ਜਾਂਦਾ ਆਪਾਂ ਨੂੰ ਓਵਰ ਕੌਨਫੀਡੈਂਸ ਦੇ ਕਈ ਵਾਰੀ ਵਿੱਚ, ਠੀਕ ਹੈ। ਇਸ ਲਈ ਹਿਸਾਬ ਨਾਲ ਆਪਾਂ ਨੂੰ ਮੌਕੇ 'ਤੇ, ਖਾਸ ਕਰਕੇ ਐਗਜ਼ਾਮ ਹਾਲ ਦੇ ਵਿੱਚ ਬੜਾ ਸੋਚ ਸਮਝ ਕੇ ਚੱਲਣਾ ਚਾਹੀਦਾ। ਉਹ 2.5 ਘੰਟੇ ਜਿਹੜਾ ਕੰਸੰਟਰੇਟ ਕਰ ਗਿਆ ਨਾ, ਉਹੀ ਕਲੀਅਰ ਕਰ ਜਾਂਦਾ ਜੀ। ਸੀ ਆਪਸ਼ਨ ਜਿਨ੍ਹਾਂ ਨੇ ਆਨਸਰ ਕੀਤਾ 1606 ਈਸਵੀ, ਸਭ ਦਾ ਹੀ ਸੀ ਆਨਸਰ ਹੈ। 1606 ਜਿਨ੍ਹਾਂ ਨੇ ਆਨਸਰ ਕੀਤਾ, ਬਿਲਕੁਲ ਠੀਕ। ਹਾਂਜੀ, ਮੈਂ ਆਪਦਾ ਹੀ ਐਕਸਪੀਰੀਅੰਸ ਦੱਸ ਰਿਹਾ, ਹੋ ਜਾਂਦਾ। ਹਾਂਜੀ, ਲਾਹੌਰ ਵਿਖੇ ਯਾਦ ਰੱਖਿਆ। ਕੁਐਸਚਨ ਨੰਬਰ 15, ਗੁਰੂ ਅਰਜਨ ਦੇਵ ਜੀ ਦਾ 12ਵਾਂ ਕਿਸ ਰਾਗ ਦੇ ਵਿੱਚ? Option A Tukhari, B Majh, C Bilawal, D Wadahans. Question number 15 ਲਈ ਕਰੈਕਟ ਆਨਸਰ ਕਰਿਆ ਜਾਵੇ ਜੀ। ਚਮਕੌਰ ਜੀ ਕਹਿ ਰਹੇ ਹੌਲੀ ਹੌਲੀ ਕਰਨਾ ਚਾਹੀਦਾ, ਟਾਈਮ ਬਹੁਤ ਹੁੰਦਾ, ਉਹ ਇੰਨਾ ਟਾਈਮ ਵੀ ਵੈਸੇ ਨਹੀਂ ਹੁੰਦਾ। ਕਈ ਵਾਰੀ ਨਾ ਮਤਲਬ ਆਪਾਂ ਬਾਹਲੀ ਹੌਲੀ ਕਰਨ ਦੇ ਚੱਕਰ 'ਚ ਟਾਈਮ ਜ਼ਿਆਦਾ ਲੈਂਦੇ, ਉਹ ਵੀ ਨਹੀਂ ਹੋਣਾ ਚਾਹੀਦਾ। ਵੈਸੇ ਇੱਕ ਨੰਬਰ, ਇੱਕ ਕੁਐਸਚਨ ਦੇ ਲਈ 1 ਮਿੰਟ ਕਾਫੀ ਟਾਈਮ ਹੁੰਦਾ ਦੇਖਿਆ ਜਾਵੇ। ਅਦਰ ਸਟੇਟ ਦੇ ਵਿੱਚ ਜਿਵੇਂ ਕਿ ਦਿੱਲੀ ਵਗੈਰਾ ਦੇ ਪੇਪਰ ਜਿਹੜਾ TGT ਦਾ ਹੁੰਦਾ, ਉਹਦੇ 'ਚ ਤਾਂ 30 ਸਕਿੰਟ ਮਿਲਦੇ ਆ।
ਇੱਕ ਘੰਟੇ 'ਚ ਦੋ ਹੀ ਕਰਦੇ ਹੁੰਦੇ, ਜਿਹਨੂੰ ਪੂਰਾ ਚੰਗੀ ਤਰ੍ਹਾਂ ਆਉਂਦਾ ਉਹ ਅਤੇ ਜਿਹਨੂੰ ਜਮਾਂ ਹੀ ਨਹੀਂ ਆਉਂਦਾ ਉਹ। ਤੁਸੀਂ ਕਿੰਨਾ ਚੋਂ ਸੀ? ਬੀ ਆਪਸ਼ਨ ਆ ਰਿਹਾ ਜੀ। ਲਗਾ ਮਾਤਰਾ ਵਾਲਾ ਜਿੰਨਾ ਮਰਜ਼ੀ ਕਰੀ ਜਾਣ, ਠੀਕ ਹੈ, ਜੋ ਮਰਜ਼ੀ ਕਹੀ ਜਾਣ, ਉਹ ਕੁਐਸਚਨ ਸਿਰਫ 10 ਹੀ ਆਨਸਰ ਆਵੇਗਾ, ਠੀਕ ਹੈ। ਭਾਵੇਂ ਜਿੱਡੇ ਮਰਜ਼ੀ ਉਹ ਬਿਠਾ ਲੈਣ ਲਿਆ ਕੇ ਵਿਦਵਾਨ, ਆਨਸਰ ਉਹਦਾ 10 ਹੀ ਆਉਣਾ ਕੁਐਸਚਨ ਦੀ ਸੈਂਸ ਦੇ ਅਨੁਸਾਰ, ਠੀਕ ਹੈ। 9 ਆਨਸਰ ਕਰੀ ਜਾ ਰਹੇ ਹੋ, ਇੱਕ ਵੱਖਰੀ ਗੱਲ ਹੈ। ਇਹ ਵੀ ਗਲਤ ਹੈ ਨਾ, ਸਭ ਨੂੰ ਨੰਬਰ ਮਿਲਿਆ, ਹੁਣ ਜਿਹਦਾ ਸਹੀ ਹੈ ਉਹਨੂੰ ਨੰਬਰ ਮਿਲਣਾ ਚਾਹੀਦਾ। ਹੁਣ ਜਿਹਦਾ ਗਲਤ ਹੈ ਉਹਨੂੰ ਹੀ ਨੰਬਰ ਦੇਈ ਜਾ ਰਹੇ ਹੋ, ਨੁਕਸਾਨ ਤਾਂ ਉਹਦਾ ਜਿਹਦਾ ਸਹੀ ਸੀ, ਗਲਤ ਵਾਲੇ ਨੂੰ ਕੀ ਨੁਕਸਾਨ? ਉਹਨੂੰ ਤਾਂ ਫਾਇਦਾ ਹੋ ਗਿਆ ਇੱਕ ਨੰਬਰ ਦਾ। ਬੀ ਆਪਸ਼ਨ ਜਿਹਨਾਂ ਨੇ ਆਨਸਰ ਕੀਤਾ, ਮਾਝ ਬਿਲਕੁਲ ਠੀਕ ਹੈ। ਗੁਰੂ ਨਾਨਕ ਦੇਵ ਜੀ ਦਾ ਤੁਖਾਰੀ ਰਾਗ ਦੇ ਵਿੱਚ ਹੈ, ਯਾਦ ਰੱਖਿਆ ਜੇ। ਕੁਐਸਚਨ ਨੰਬਰ 16, ਗੁਰੂ ਅਰਜਨ ਦੇਵ ਜੀ ਨੂੰ ਦੋਹਿਤਾ ਬਾਣੀ ਕਾ ਬੋਹਿਥਾ ਕਿਸ ਨੇ ਕਿਹਾ? Option A Guru Angad Dev ji, B Guru Amardas ji, C Guru Ramdas ji, D Guru Hargobind ji. Question number 16 ਦੇ ਲਈ ਆਨਸਰ ਕਰਿਆ ਜਾਵੇ। ਇਸ ਤੋਂ ਇਲਾਵਾ ਬੋਹਿਥਾ ਦਾ ਅਰਥ ਵੀ ਦੱਸਿਆ ਜਾਵੇ ਜੀ। ਮਿਲ ਜੂਗੀ ਜੀ, ਮਿਲ ਜੂਗੀ, ਨੋਟੀਫਿਕੇਸ਼ਨ ਆਉਣ ਦਿਓ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਫੇਰ ਬਾਕੀ ਟਾਈਮ ਜੀ ਬਾਲੇ ਬਾਲੇ ਅੱਜ ਕੱਲ੍ਹ ਹੁੰਦੇ ਨਹੀਂ ਛੱਤਾਂ 'ਤੇ, ਹੈ ਨਾ। ਆਪਣੇ ਟਾਈਮ ਤਾਂ ਮਾਸਟਰ ਇਹੀ ਡਾਇਲੋਗ ਮਾਰਦੇ ਸੀ ਵੀ ਹੁਣ ਪੜ੍ਹਦੇ ਨਹੀਂ ਅਤੇ ਬਾਅਦ 'ਚ ਫਿਰ ਬਾਲੇ ਗਿਣੋਗੇ। ਬਾਲੇ ਵਾਲੀਆਂ ਛੱਤਾਂ ਹੁੰਦੀਆਂ ਸੀ ਉਦੋਂ। ਹੈ ਕਿਸੇ ਨੂੰ ਪਤਾ ਜਾਂ ਨਹੀਂ? ਆਹ ਕੀ ਕਰਤਾ ਤੁਸੀਂ ਰਾਜ ਜੀ? ਵਿਆਹ ਕਰਨ ਜਿਹੜਾ ਲਿਖਿਆ ਨਾ, ਉਹ ਵਿਆਹ ਕਰਨ ਮੈਂ ਬੜਾ ਕਨਫਿਊਜ਼ ਹੋ ਗਿਆ ਮਤਲਬ ਪੜ੍ਹ ਕੇ ਵੀ ਵਿਆਹ ਅੱਡ, ਕਰਨ ਅੱਡ, ਅਤੇ ਮੈਨੂੰ ਲੱਗਿਆ ਵਿਆਹ ਆਪਦੀ ਮੈਰਿਜ ਦੀ ਗੱਲ, ਤੁਸੀਂ ਉਹਨਾਂ ਦੇ ਮੈਰਿਜ ਦੀ ਗੱਲ ਕਰ ਰਹੇ ਹੋ, ਉਹ ਕਨਫਿਊਜ਼ਨ ਹੋ ਗਈ ਜੀ। ਹਾਂਜੀ, ਕਿਸ ਨੇ ਕਿਹਾ ਜੀ? ਦੱਸਿਆ ਨਹੀਂ ਜੀ। ਰਿਸ਼ਤੇ ਵਾਲਾ ਕੰਮ ਵੀ ਕਰ ਆਈ ਵਾਰ, ਕੀ ਗੱਲ ਹੈ? ਮੈਂ ਕੁਐਸਚਨ ਪੁੱਛਿਆ ਬੀ ਆਨਸਰ ਉਹਦਾ, ਪਰ ਉਹਦੇ ਨਾਲ ਇੱਕ ਹੋਰ ਕੁਐਸਚਨ ਪੁੱਛਿਆ, ਉਹਦਾ ਮੈਨੂੰ ਆਨਸਰ ਕਿਤੇ ਨਹੀਂ ਮਿਲਿਆ ਜੀ। ਬੋਹਿਥਾ, ਬੋਹਿਥਾ ਕਿੱਥੇ ਜੀ? ਬੋਹਿਥਾ ਦਾ ਅਰਥ ਪੁੱਛਿਆ ਸੀ।
ਚਲੋ ਹਾਂਜੀ, ਜਿਨ੍ਹਾਂ ਨੇ ਆਨਸਰ ਕੀਤਾ ਜੀ ਬੀ ਆਪਸ਼ਨ, ਗੁਰੂ ਅਮਰਦਾਸ ਜੀ, ਗੁਰੂ ਅਮਰਦਾਸ ਜੀ ਸਹੀ ਆਨਸਰ ਹੈ ਕੁਐਸਚਨ ਨੰਬਰ 16 ਦੇ ਲਈ। ਪਰ ਬੋਇਥਾ ਦਾ ਅਰਥ ਅਜੇ ਤੱਕ ਨਹੀਂ ਆਇਆ, ਅਗਾਂਹ ਕਰਾਂਗੇ ਗੱਲ, ਜੇ ਆ ਗਿਆ ਤਾਂ ਠੀਕ ਹੈ, ਨਹੀਂ ਤਾਂ ਫਿਰ ਦੱਸ ਦਿਆਂ। ਬਾਈ ਸੌਰੀ, ਵਿਆਕਰਨ ਨੂੰ ਗੂਗਲ ਨੇ ਵਿਆਕਰਨ ਚੱਕ ਲਿਆ। ਗੂਗਲ ਨੇ ਨਹੀਂ, ਉਹ ਆਟੋ ਕਰੈਕਟ ਹੋ ਜਾਂਦਾ, ਉਹਨੇ ਚੱਕ ਲਿਆ ਹੋਣਾ ਜੀ। ਹਾਂਜੀ, ਬੋਇਥਾ ਦਾ ਅਰਥ ਜਹਾਜ਼, ਸੋ ਬਾਣੀ ਦਾ ਜਹਾਜ਼ ਕਿਤੇ ਨਾ ਕਿਤੇ ਕਿਹਾ ਗਿਆ, ਠੀਕ ਹੈ। ਕੁਐਸਚਨ ਨੰਬਰ 17 ਦੇ ਲਈ ਆਨਸਰ ਕਰੋ, ਗੁਰੂ ਗ੍ਰੰਥ ਸਾਹਿਬ ਵਿੱਚ ਸਭ ਤੋਂ ਵੱਧ ਬਾਣੀ ਕਿਸ ਦੀ ਮਿਲਦੀ ਹੈ? ਆਪਸ਼ਨ ਹੈ ਗੁਰੂ ਅਰਜਨ ਦੇਵ ਜੀ, ਬੀ ਗੁਰੂ ਅੰਗਦ ਦੇਵ ਜੀ, ਸੀ ਗੁਰੂ ਅਮਰਦਾਸ ਜੀ, ਡੀ ਗੁਰੂ ਰਾਮਦਾਸ ਜੀ। ਕੁਐਸਚਨ ਨੰਬਰ 17 ਲਈ ਆਨਸਰ ਕਰੋ। ਏ ਆਪਸ਼ਨ ਆ ਚੁੱਕਾ 17 ਨੰਬਰ ਦੇ ਲਈ। ਗੂਗਲ ਨੂੰ ਪਤਾ, ਇਸ ਲਈ ਉਹ ਵੀ ਝੇਡਾਂ ਕਰਦਾ ਹੈ। ਹਾਂਜੀ, ਜਿਨ੍ਹਾਂ ਦਾ ਆਨਸਰ ਆ ਰਿਹਾ ਜੀ ਗੁਰੂ ਅਰਜਨ ਦੇਵ ਜੀ, ਬਿਲਕੁਲ ਠੀਕ ਆਨਸਰ। ਕੁਐਸਚਨ ਨੰਬਰ 18, ਗੁਰੂ ਅਰਜਨ ਦੇਵ ਜੀ ਦੀ ਸ਼ਾਹਕਾਰ ਰਚਨਾ ਕਿਹੜੀ? ਆਪਸ਼ਨ ਏ 12ਮਾਂ, ਬੀ 52 ਅੱਖਰੀ, ਸੀ 12, ਡੀ ਸੁਖਮਨੀ ਸਾਹਿਬ। ਕੁਐਸਚਨ ਨੰਬਰ 18 ਦੇ ਲਈ ਆਨਸਰ ਕਰਿਆ ਜਾਵੇ ਜੀ। ਆਨਸਰ ਆ ਰਿਹਾ 18 ਨੰਬਰ ਦੇ ਲਈ ਡੀ ਆਪਸ਼ਨ। ਸਾਰੇ ਹੀ ਲਗਭਗ ਆਪਸ਼ਨ ਡੀ ਦੇ ਨਾਲ ਜਾ ਰਹੇ। ਏ ਆਪਸ਼ਨ ਵੀ ਆ ਚੁੱਕਾ ਹੈ। ਹੁਣ ਇਹ 18 ਨੰਬਰ ਲਈ ਆਇਆ ਜੀ ਜਾਂ ਪਿਛਲੇ ਕੁਐਸਚਨ ਲਈ ਆਇਆ? 18 ਦੇ ਲਈ ਜਿਨ੍ਹਾਂ ਨੇ ਆਨਸਰ ਕੀਤਾ ਸੁਖਮਨੀ ਸਾਹਿਬ, ਆਪਸ਼ਨ ਡੀ, ਡੀ ਹੈ ਬਿਲਕੁਲ ਠੀਕ। ਕੁਐਸਚਨ ਨੰਬਰ 19 ਦੇ ਵੱਲ ਵਧਦੇ ਹਾਂ ਜੀ। 19 ਨੰਬਰ ਕੁਐਸਚਨ ਹੈ, ਗੁਰੂ ਅਰਜਨ ਦੇਵ ਜੀ ਦੇ ਮਹਾਨ ਕਾਰਜ ਕਿਹੜੇ ਹਨ? ਜਾਂ ਇਹ ਲਿਖਣਾ ਸੀ, ਮਹਾਨ ਕਾਰਜ ਕਿਹੜਾ ਹੈ? ਆਪਸ਼ਨ ਹੈ ਆਦਿ ਗ੍ਰੰਥ ਸਾਹਿਬ ਦਾ ਸੰਪਾਦਨ, ਬੀ ਹਰਿਮੰਦਰ ਸਾਹਿਬ ਦੀ ਸਥਾਪਨਾ, ਸੀ ਦੋਵੇਂ, ਡੀ ਸਿਰਫ ਇਹ। ਕੁਐਸਚਨ ਨੰਬਰ 19 ਦੇ ਲਈ ਕਰੈਕਟ ਆਨਸਰ ਕਰੋ ਜੀ। ਸੀ ਆਪਸ਼ਨ ਆਨਸਰ ਆ ਰਿਹਾ ਸਭ ਦੇ ਵੱਲੋਂ। ਸੀ ਆਪਸ਼ਨ, ਡੀ ਵੀ ਆ ਚੁੱਕਾ ਜੀ। ਮੋਸਟਲੀ ਸੀ ਆਪਸ਼ਨ ਆ ਰਿਹਾ, ਉਪਰੋਕਤ ਦੋਵੇਂ ਹੀ ਬਿਲਕੁਲ ਠੀਕ ਹੈ ਜੀ। ਮਹਾਨ ਕਾਰਜ ਦੋਵੇਂ ਆ, ਸਭ ਤੋਂ ਮਹਾਨ ਦੀ ਗੱਲ ਇੱਥੇ ਨਹੀਂ ਹੋਈ। ਵੈਸੇ ਜੇ ਸਭ ਤੋਂ ਮਹਾਨ ਪੁੱਛਿਆ ਜਾਵੇ ਤਾਂ I think ਆਦਿ ਗ੍ਰੰਥ ਸਾਹਿਬ ਦਾ ਸੰਪਾਦਨ ਆਵੇਗਾ, ਬਾਕੀ ਮਹਾਨ ਦੋਵੇਂ ਹੀ ਆ। ਕੁਐਸਚਨ ਨੰਬਰ 20 ਹੈ ਜੀ, ਸਿੱਖ ਧਰਮ ਵਿੱਚ ਪਹਿਲੀ ਸ਼ਹੀਦੀ ਕਿਸ ਦੀ ਹੋਈ? Option A Guru Arjan Dev ji, B Guru Tegh Bahadur ji, C Guru Gobind Singh ji, D Guru Hargobind ji. Question number 20 ਦੇ ਲਈ ਕਰੈਕਟ ਆਨਸਰ ਕਰਿਆ ਜਾਵੇ ਜੀ। ਹਜੇ ਨਹੀਂ ਜੀ, ਪਤਾ ਨਹੀਂ ਕੀ ਕਰਦੇ ਜੀ, ਵੇਟਿੰਗ ਵੇਟਿੰਗ ਵੇਟਿੰਗ, ਬਸ ਹੋਰ ਕੁਛ ਨਹੀਂ ਚੱਲ ਰਿਹਾ। ਇਹ ਆਪਸ਼ਨ ਆਨਸਰ ਆ ਰਿਹਾ ਜੀ, ਸਭ ਦਾ ਇਹ ਆਨਸਰ ਆ ਰਿਹਾ ਗੁਰੂ ਅਰਜਨ ਦੇਵ ਜੀ। ਹਾਂਜੀ, ਬਿਲਕੁਲ ਠੀਕ ਹੈ ਜੀ, ਪਹਿਲੀ ਸ਼ਹੀਦੀ ਗੁਰੂ ਅਰਜਨ ਦੇਵ ਜੀ ਦੀ ਸੀ। ਕੁਐਸਚਨ ਨੰਬਰ 21, ਗੁਰੂ ਅਰਜਨ ਦੇਵ ਜੀ ਦੀ ਕਿਹੜੀ ਬਾਣੀ ਸ਼ਾਂਤੀ ਦਾ ਸਮੁੰਦਰ ਹੈ? ਆਪਸ਼ਨ ਹੈ ਸੁਖਮਨੀ ਸਾਹਿਬ, ਬੀ 12ਮਾਂ, ਸੀ 52 ਅੱਖਰੀ, ਡੀ 12। ਕੁਐਸਚਨ ਨੰਬਰ 21 ਦੇ ਲਈ ਆਨਸਰ ਕਰੋ ਜੀ।
21 ਨੰਬਰ ਆਨਸਰ ਆ ਰਿਹਾ ਏ ਆਪਸ਼ਨ, ਸਭ ਦੇ ਵੱਲੋਂ ਇਹ ਆਨਸਰ ਹੈ 21 ਨੰਬਰ ਲਈ, ਸੁਖਮਨੀ ਸਾਹਿਬ ਸ਼ਾਂਤੀ ਦਾ ਸਮੁੰਦਰ। ਇਹ ਹੈ ਬਿਲਕੁਲ ਠੀਕ। ਕੁਐਸਚਨ ਨੰਬਰ 22, 22 ਨੰਬਰ ਹੈ, ਗੁਰੂ ਅਰਜਨ ਦੇਵ ਜੀ ਕਿੰਨਾ ਸਮਾਂ ਗੁਰਗੱਦੀ ਤੇ ਰਹੇ? ਆਪਸ਼ਨ ਏ 21 ਸਾਲ, ਬੀ 23 ਸਾਲ, ਸੀ 25 ਸਾਲ, ਡੀ 27 ਸਾਲ। ਕਰੈਕਟ ਆਨਸਰ ਕੁਐਸਚਨ ਨੰਬਰ 22 ਦੇ ਲਈ ਆਨਸਰ ਕਰੋ ਜੀ। ਅਰਮਾਨ ਜੀ, ਫਿਲਹਾਲ ਤਾਂ ਤੁਸੀਂ, I think ਤੁਸੀਂ ਵੀ ਹੋ ਸ਼ਾਇਦ ਅਨਮੈਰਿਡ ਹੀ ਆ। ਮੈਰਿਡ ਅਨਮੈਰਿਡ ਵਾਲੀਆਂ ਗੱਲਾਂ ਮੈਨੂੰ ਸਮਝ ਨਹੀਂ ਆਉਂਦੀ ਕੈਂਡੀਡੇਟ ਕਿਉਂ ਪੁੱਛਦੇ ਆ। ਸੀ ਆਪਸ਼ਨ ਆਨਸਰ ਆ ਰਿਹਾ। ਇਹ ਜ਼ਿਆਦਾ ਜਾਣ ਪਛਾਣ ਕੱਢਣ ਦੇ ਲਈ ਹੈ ਨਾ, ਥੋੜ੍ਹਾ ਜਿਹਾ ਪਰਸਨਲ ਲਾਈਫ ਦੇ ਵਿੱਚ ਵੀ ਪੁੱਛਗਿੱਛ ਕਰ ਲਈ ਜਾਵੇ। ਕਈਆਂ ਨੂੰ ਇੰਟਰਸਟ ਹੁੰਦਾ ਜਾਣਕਾਰੀ ਵਧਾਉਣ ਦਾ, ਸ਼ਾਇਦ ਉਹ ਵੀ ਇੱਕ ਰੀਜ਼ਨ ਹੋ ਸਕਦਾ ਹੈ। ਸੀ ਆਪਸ਼ਨ ਆਨਸਰ ਆ ਰਿਹਾ 25 ਸਾਲ, ਲਗਭਗ 25 ਸਾਲ। ਸੋ ਜਿਨ੍ਹਾਂ ਨੇ ਆਨਸਰ ਕੀਤਾ ਜੀ 25 ਸਾਲ, 25 ਸਾਲ ਹੈ ਬਿਲਕੁਲ ਠੀਕ ਆਨਸਰ। ਗੁਰਗੱਦੀ ਦੇ 25 ਸਾਲ ਰਹੇ, 1581 ਤੋਂ 1606, 25 ਸਾਲ ਬਣਦੇ। ਕੁਐਸਚਨ ਨੰਬਰ 23, 52 ਅੱਖਰੀ ਕਿਹੜੇ ਰਾਗ ਦੇ ਵਿੱਚ? Option A Dhanasari, B Gauri, C Suhi, D Bilawal. Question number 23 ਲਈ ਆਨਸਰ ਕਰਿਆ ਜਾਵੇ, 23 ਨੰਬਰ ਦੇ ਲਈ ਜੀ। ਹਾਂਜੀ, ਤਾਂਹੀਓ ਚੱਲ ਰਹੀ ਪੁੱਛ ਗਿੱਛ, ਥੋੜ੍ਹਾ ਜਿਹਾ ਹੌਸਲਾ ਹੋ ਜਾਂਦਾ ਨਾ ਵੀ ਸਾਡੇ ਨਾਲ ਦੇ ਹੋਰ ਵੀ ਬੈਠੇ ਆ, ਹੈ ਨਾ, ਨਹੀਂ ਤਾਂ ਫਿਰ ਇਕੱਲੇ ਦਾ ਜੀਅ ਜਿਹਾ ਔਖਾ ਹੁੰਦਾ ਰਹਿੰਦਾ। ਬੀ ਆਪਸ਼ਨ ਆ ਰਿਹਾ ਗੌੜੀ। ਹਾਂਜੀ, ਜਿਨ੍ਹਾਂ ਨੇ ਗੌੜੀ ਆਨਸਰ ਕੀਤਾ ਬਿਲਕੁਲ ਠੀਕ ਹੈ। ਕੁਐਸਚਨ ਨੰਬਰ 24 ਦੇ ਲਈ ਆਨਸਰ ਕਰਿਆ ਜਾਵੇ ਜੀ। ਗੁਰੂ ਅਰਜਨ ਦੇਵ ਜੀ ਦੁਆਰਾ ਵਸਾਇਆ ਗਿਆ ਕਰਤਾਰਪੁਰ ਕਿਸ ਜ਼ਿਲ੍ਹੇ ਦੇ ਵਿੱਚ ਹੈ? Option A Tarn Taran, B Faridkot, C Jalandhar, D Ludhiana. Question number 24 ਦੇ ਲਈ ਕਰੈਕਟ ਆਨਸਰ ਕਰੋ ਜੀ। ਹਾਂਜੀ, ਹੌਸਲਾ ਹੋ ਜਾਂਦਾ ਬੰਦੇ ਨੂੰ ਇੱਕ ਦੂਜੇ ਦਾ ਵੀ ਹਾਂ ਹੈਗੇ ਆ ਹੋਰ ਵੀ। ਕਿਨੇ ਦੋਗੇ ਉਹਨਾਂ ਨੇ ਕੀ ਕਰ ਲਿਆ ਦੱਸ। ਲੈ ਹੁਣ ਤੁਸੀਂ ਕਮਾਲ ਕਰਦੇ ਹੋ। ਇਹ ਤਾਂ ਉਹ ਗਾਣਾ ਨਹੀਂ ਸੁਣਿਆ, ਹਿੰਦੀ ਹੈਗਾ ਇੱਕ ਮੂਵੀ 'ਚ, ਵਿਆਹ ਦਾ ਲੱਡੂ ਜੋ ਖਾਵੇ ਪਛਤਾਵੇ, ਜੋ ਨਾ ਖਾਵੇ ਉਹ ਪਛਤਾਵੇ। ਸੋ ਕਹਿੰਦੇ ਆ ਫਿਰ ਖਾ ਕੇ ਹੀ ਪਛਤਾ ਲਿਆ ਜਾਵੇ, ਹੈ ਨਾ, ਇਸ ਲਈ ਚੜ੍ਹ ਜਾਂਦੇ ਸੂਲੀ, ਰੱਸਾ ਚੰਮ ਕੇ ਖੁਦ ਹੀ, ਹੈ ਨਾ। ਸੀ ਆਪਸ਼ਨ ਆਨਸਰ ਆ ਰਿਹਾ ਜਲੰਧਰ।
ਜੀ ਬਿਲਕੁਲ ਠੀਕ ਹੈ, ਜਲੰਧਰ ਜਿਨ੍ਹਾਂ ਨੇ ਆਨਸਰ ਕੀਤਾ। ਕੁਐਸਚਨ ਨੰਬਰ 25 ਦੇ ਵੱਲ ਵਧਦੇ ਹਾਂ ਜੀ। ਗੁਰੂ ਅਰਜਨ ਦੇਵ ਜੀ ਕਿੰਨੇ ਸਾਲ ਦੀ ਉਮਰ ਵਿੱਚ ਗੁਰਗੱਦੀ ਤੇ ਬੈਠੇ? ਆਪਸ਼ਨ ਏ 14 ਸਾਲ, ਬੀ 16 ਸਾਲ, ਸੀ 18 ਸਾਲ, ਡੀ 20 ਸਾਲ। ਕੁਐਸਚਨ ਨੰਬਰ 25 ਦੇ ਲਈ ਆਨਸਰ ਕਰਿਆ ਜਾਵੇ ਜੀ। ਅੱਛਾ ਜੀ ਅਰਮਾਨ ਜੀ, ਫਿਰ ਤੁਸੀਂ ਦਿੱਲੀ ਵਾਲੇ ਹੋ, ਬੜੀਆਂ ਡੂੰਘੀਆਂ ਖਬਰਾਂ ਤੁਸੀਂ ਰੱਖਦੇ ਹੋ। ਮੈਂ ਤਾਂ ਕਿਹਾ ਸੀ ਸ਼ਾਇਦ ਇੱਧਰ ਹੀ ਪੁੱਛ ਕੇ, ਤੁਸੀਂ ਤਾਂ ਹੋਰ ਵੀ ਪਾਸੇ ਪੁੱਛੀ ਖੜ੍ਹੇ ਹੋ, ਹੈ ਨਾ। ਦੇਖ ਲਓ ਚਮਕੌਰ ਜੀ ਕੀ ਕੁਛ ਚੱਲ ਰਿਹਾ, ਐਡਵਾਂਸ ਹੋਏ ਪਏ ਸਾਰੇ। ਸੀ ਆਪਸ਼ਨ ਆ ਰਿਹਾ, ਸਭ ਦੇ ਵੱਲੋਂ ਸੀ ਆਪਸ਼ਨ ਆਨਸਰ ਕੀਤਾ ਜਾ ਰਿਹਾ। 18 ਸਾਲ, ਹਾਂਜੀ, ਗੁਰਗੱਦੀ ਤੇ ਬੈਠੇ 18 ਸਾਲ ਦੀ ਉਮਰ ਦੇ ਵਿੱਚ, ਬਿਲਕੁਲ ਠੀਕ ਆ, ਜਿਹੜੇ ਵੀ ਆਪਸ਼ਨ ਸੀ ਦੇ ਨਾਲ ਜਾ ਰਹੇ ਆ। ਓਕੇ ਜੀ, ਓਕੇ। ਕੁਐਸਚਨ ਨੰਬਰ 25 ਲਈ ਜਿਨ੍ਹਾਂ ਨੇ ਸੀ ਆਨਸਰ ਕੀਤਾ, ਠੀਕ ਹੈ। ਤੇ ਕਲਾਸ ਆਪਣੀ ਇੱਥੇ ਹੀ ਸਮਾਪਤ ਹੁੰਦੀ ਹੈ, ਬਾਕੀ ਰਹਿੰਦੇ ਕੁਐਸਚਨ ਆਪਾਂ ਅਗਲੀ ਕਲਾਸ ਦੇ ਵਿੱਚ ਕਰਾਂਗੇ, ਜੋ ਕਿ ਕੱਲ੍ਹ ਕਰਾਂਗੇ। Thank you so much. ਜਾਂਦੇ ਜਾਂਦੇ ਕਲਾਸ ਨੂੰ ਸ਼ੇਅਰ ਕਰਦੇ ਜਾਇਓ ਜੇਕਰ ਪਸੰਦ ਆਈ ਹੈ, ਤੇ ਪਸੰਦ ਆ ਰਹੀਆਂ ਨੇ ਕਲਾਸਾਂ ਤਾਂ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਤਾਂ ਕਿ ਹੌਸਲਾ ਮਿਲਦਾ ਰਹੇ, ਨਵੀਆਂ ਕਲਾਸਾਂ ਤੁਹਾਨੂੰ ਮਿਲਦੀਆਂ ਰਹਿਣ। ਜਿਨ੍ਹਾਂ ਨੂੰ ਪ੍ਰਿੰਟਡ ਫਾਰਮ ਦੇ ਵਿੱਚ ਕੰਟੈਂਟ ਚਾਹੀਦਾ, ਜਿਨ੍ਹਾਂ ਨੂੰ ਪੇਡ ਕੋਰਸ ਚਾਹੀਦਾ, ਜਿਨ੍ਹਾਂ ਨੂੰ ਟੈਸਟ ਸੀਰੀਜ਼ ਚਾਹੀਦੀਆਂ, ਉਹ ਸੰਪਰਕ ਕਰ ਸਕਦੇ ਆ ਆਪਣੇ ਨੰਬਰ 7837896518, ਇਸ ਨੰਬਰ 'ਤੇ ਸੰਪਰਕ ਕਰਕੇ ਪੂਰੀ ਇਨਫੋਰਮੇਸ਼ਨ ਲੈ ਸਕਦੇ ਹੋ ਅਤੇ ਲੋੜੀਂਦੀ ਚੀਜ਼ ਘਰ ਬੈਠੇ ਮੰਗਵਾ ਸਕਦੇ ਹੋ ਜੀ। ਚਮਕੌਰ ਜੀ, ਮੈਨੂੰ ਅੱਗੇ ਕਰ ਦਿਆ ਕਰੋ ਤੁਸੀਂ, ਹੈ ਨਾ, ਆਪ ਵੀ ਆ ਜਾਓ, ਆਪ ਵੀ ਆ ਜਾਓ ਕਦੇ ਅੱਗੇ। ਅੱਛਾ ਜੀ, thank you ਜੀ, thank you, thank you so much. ਸਭ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜੀ ਕੱਲ੍ਹ ਨੂੰ ਠੀਕ 8 ਵਜੇ। ਆਪਾਂ 1 ਤਰੀਕ 1 ਫਰਵਰੀ ਤੋਂ ਕਰਾਂਗੇ ਚੇਂਜ ਸਮਾਂ, ਠੀਕ ਹੈ, 8:30 ਕਰਾਂਗੇ ਉਦੋਂ। Thank you so much, ਬਹੁਤ ਬਹੁਤ ਧੰਨਵਾਦ ਜੀ। Bye bye, take care, good night, sweet dreams. ਹੁਣ ਆਪਾਂ ਬੰਦ ਕਰਨ ਜਾ ਰਹੇ ਹਾਂ ਕਲਾਸ, ਨਹੀਂ ਜਿਹੜੀ ਵੀ ਨਿਬੇੜ ਲਓ ਗੱਲ, ਕਿਉਂਕਿ ਬੰਦ ਕਰਦਿਆਂ ਹੀ ਤੁਹਾਡੀ ਚੈਟ ਆਫ ਹੋ ਜੂਗੀ, ਕਿਉਂਕਿ ਇਸ ਚੈਨਲ 'ਤੇ ਸਬਸਕ੍ਰਾਈਬਰ 1000 ਤੋਂ ਘੱਟ ਹੋਣ ਕਰਕੇ ਚੈਟ ਆਟੋਮੈਟਿਕ ਆਫ ਹੋ ਜਾਂਦੀ ਹੈ। Thank you again ਜੀ। ਆਨਸਰ ਕਰ ਹੀ ਲਿਆ ਸੀ I think, 18 ਸਾਲ।